ਇਤਿਹਾਸਿਕ ਪਿੰਡਾਂ ਤੋਂ ਸਾਡੀਆਂ ਮਾਮਾਂ ਸਾਡੀਆਂ ਭੈਣਾਂ ਜਿਨ੍ਹਾਂ ਨੇ ਆਪਣੇ ਹੱਥੀਂ ਦਸਾਂ ਨੌ ਦੀ ਕਮਾਈ ਕਰਕੇ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ ਉਹਨਾਂ ਦਾ ਅੱਜ ਇੱਕ ਫੰਕਸ਼ਨ ਹੈ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਸਾਰਿਆਂ ਨੂੰ ਦਾ ਚੱਲਿਆ ਹੋਇਆ ਕਦਮ ਸਾਡੇ ਸਿਰ ਮੱਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਿਤੇ ਮੰਤਰੀ ਸਾਹਿਬ ਬੈਠੇ ਹੈ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਸਾਡੇ ਐਮਐਲਏ ਸਾਈਬਾ ਬੈਠੇ ਹੈ ਮੋਗੇ ਦੇ ਧਰਮਕੋਟ ਦੇ ਐਮਐਲਏ ਬਾਗੀਪੁਰਾਣੇ ਦੇ ਐਮਐਲਏ ਬਲਾਸਪੁਰ ਦੇ ਐਮਐਲਏ ਜਿਵੇਂ ਤੁਸੀਂ ਮੋਗੇ ਵਾਲਿਆਂ ਨੇ ਐਮਐਲਏਾਂ ਦੀ ਬਰਸਾਦ ਕੀਤੀ ਐ ਫਿਰ ਉਦਿਆਂ ਸੀ ਤੁਹਾਡੇ ਤੇ ਤੁਹਾਡੇ ਹੱਕ ਚ ਤੁਹਾਡੀਆਂ ਸਹੂਲਤਾਂ ਦੀ ਬਰਸਾਦ ਕਰਾਂਗੇ ਜਿਵੇਂ ਤੁਸੀਂ ਜਗਰਾਉਂ ਵੀ ਆਪਣੇ ਹੀ ਆ ਜੀਰੇ ਵੀ ਆਪਣੇ ਹੀ ਫਰੋਜਪੁਰ ਦਿਹਾਤੀ ਵੀ ਆਪਣੇ ਹੀ ਫਰੋਜਪੁਰ ਸ਼ਹਿਰੀ ਵੀ ਆਪਣੇ ਹੀ ਜਲਾਲਾਬਾਦ ਵੀ ਆਪਣੇ ਹੀ ਕੋਟਕਪੂਰੇ ਵੀ ਆਪਣੇ ਹੀ ਜਿਹੜੇ ਕਹਿੰਦੇ ਸੀ 25 ਸਾਲ ਉਹ ਤਾਂ ਪਰਮਾਤਮਾ ਲੱਤਾਂ ਥੋੜੀ ਫਿਰਦੇ ਉਹਨਾਂ ਦੇ ਤੋਂ ਹੁਤਾ ਮੈਨੂੰ ਕਹਿੰਦੇ ਜੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸੁਖਵੀਰ ਸਿੰਘ ਬਾਦਲ ਮੈਂ ਕਿਹਾ ਜਿੱਦਿਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ ਮੈਂ ਉਹਦੇ ਬਾਰੇ ਕੀ ਕਹਾਉਂ ਪਰਮਾਤਮਾ ਹੀ ਹੈ ਜੀ ਮੈਂ ਮੈਂ ਕੌਣ ਆ ਜੀ ਮੇਰੀ ਔਕਾਤ ਤਾਂ ਕੁਛ ਮੈਂ ਮੈਂ ਤਾਂ ਇੱਕ ਆਮ ਪਿੰਡਾਂ ਦਾ ਮੁੰਡਾ ਜੀ 10ਵੀਂ ਤੱਕ ਸਾਈਕਲ ਤੇ ਤੇ ਜੋ ਸਾਈਕਲ ਦੀ ਚੈਨ ਲੈਂਦੀ ਆ ਗਰਮੀਆਂ 'ਚ ਫਿਰ ਦੁਬਾਰੇ ਲੈਂਦੀ ਆ ਜਦੋਂ ਉਹ ਉਸੇ ਨੂੰ ਪਤਾ ਹੁੰਦਾ ਵੀ ਉਹ ਬਾਅਦ 'ਚ ਚੈਨ ਤੇ ਗੁੱਸਾ ਤਾਂ ਕੱਢੀ ਨਹੀਂ ਸਕਦਾ ਕਿਉਂਕਿ ਜਾਣਾ ਤਾਂ ਚੈਨ ਨਾਲ ਹੀ ਐ ਉੱਤੋਂ ਸੂਰਜ ਹੁੰਦਾ ਜੂਨ ਚ ਲਾਈਦਾ ਮਹੀਨਾ ਹੁੰਦਾ ਉਹੀ ਜਾਣਦਾ ਨਹੀਂ ਕਰ ਮੈਨੂੰ ਪਤਾ ਮੇਰੀ ਮਾਂ ਅੱਜ ਵੀ ਪਿੰਡ ਰਹਿੰਦੀ ਐ ਮੇਰੀ ਮਾਂ ਅੱਜ ਵੀ ਦਰੀਆਂ ਬੁਣਦੀ ਹੈ ਮੇਰੀ ਬੇਬੇ ਅੱਜ ਵੀ ਚਰਖਾ ਕੱਤਦੀ ਹੈ ਤਿੰਜਣਾ ਜਿਹਨੂੰ ਆਪਾਂ ਕਹਿੰਦੇ ਸੀ ਅੱਜ ਵੀ ਸਾਡੇ ਬੇਬੇ ਪਿੰਡ ਕਿਉਂ ਰਹਿੰਦੀ ਹੈ ਕਿਉਂਕਿ ਸ਼ਹਿਰ 'ਚ ਜੀਣ ਲੱਗਦਾ ਆਮ ਤੌਰ ਤੇ ਆਪਣੀਆਂ ਪਿੰਡਾਂ ਵਾਲੀਆਂ ਬੇਬਿਆਂ ਦਾ ਮਾਮਾਂ ਦਾ ਸ਼ਹਿਰ 'ਚ ਜੀਣ ਲੱਗਦਾ ਪਹਿਲਾਂ ਮੈਂ ਮੁਹਾਲੀ ਰਹਿੰਦਾ ਰਿਹਾ ਪਟਿਆਲੇ ਵੀ ਰਹਿੰਦਾ ਰਿਹਾ ਕਲਾਕਾਰ ਦੇ ਤੌਰ ਤੇ ਉਦੋਂ ਵੀ ਨਹੀਂ ਬੇਬੇ ਰਹਿੰਦੀ ਸੀ ਨਾਲ ਮੈਂ ਉਦੋਂ ਵੀ ਬੇਬੇ ਨੂੰ ਪੁੱਛਦਾ ਸੀ ਬੇਬੇ ਇੱਥੇ ਕਿਉਂ ਰਹਿੰਦੀ ਏਸੀ ਵੀ ਲੱਗੇ ਆ ਸਰ ਕਹਿੰਦੀ ਭਾਈ ਚੋਰੀਆਂ ਨਹੀਂ ਹੁੰਦੀ ਇੱਥੇ ਅਰੇ ਇਹ ਤਾਂ ਠੀਕ ਹੈ ਮੈਨਾਂ ਪਥਰੀ ਹੋ ਜੇ ਕਿਤੇ ਇਹ ਠੀਕ ਹੈ ਫਿਰ ਤਾਂ ਠੀਕ ਹੈ ਫਿਰ ਤਾਂ ਜਾਇਆ ਹੇ ਇੱਕ ਮਿੰਟ ਹੁਣ ਚਲ ਸ਼ਹਿਰ ਚ ਤਾਂ ਫੇਰ ਵੀ ਚਲੋ ਇੱਕ ਦੂਜੇ ਆਲੇ ਦੁਆਲੇ ਵਾਲੇ ਪਾਸੇ ਵਾਲੇ ਘਰਾਂ ਨੂੰ ਵੀ ਆ ਜਾਂਦੀਆਂ ਚਲੋ ਉਹਨਾਂ ਦੀਆਂ ਵੀ ਮਾਵਾ ਭੈਣਾ ਹੁੰਦੀਆਂ ਨਾਲ ਚਲੋ ਬਹਿ ਜਾਂਦੀਆਂ ਹੁਣ ਤਾਂ ਮੁੱਖ ਮੰਤਰੀ ਵਾਲੇ ਘਰ ਚ ਪਹੁੰਚਾ ਤਾਂ ਤੁਸੀਂ ਉੱਥੇ ਹੁਣ ਸੀਆਰ ਪੀ ਵਾਲਣਾ ਚੁਗਲੀ ਕਰੇ ਉਹ ਉਹ ਤਾਂ ਜਮੀ ਨਹੀਂ ਹੈਗਾ ਕੋਹੋਂ ਦੀ ਸੁਬੇ ਬੇਬੇ ਠੀਕ ਆਵਦੀ ਜਗ੍ਹਾ ਤੇ ਮੈਂ ਕਹਿੰਦਾ ਬੇਬੇ ਹੁਣ ਕੀ ਕਰੀਏ ਹੁਣ ਮੰਗ ਕੇ ਲੋਕਾਂ ਤੋਂ ਹੱਥ ਬੰਨ੍ਹ ਕੇ ਤਾਂ ਇਹ ਕੰਮ ਲਿਆ ਵੀ ਸਾਨੂੰ ਇਹ ਕੰਮ ਦਿਓ ਅਸੀਂ ਕਰਕੇ ਦਿਖਾਵਾਂਗੇ ਹੁਣ ਇਸ ਕੰਮ ਤੋਂ ਮੁੱਕ ਨਹੀਂ ਸਕਦੇ ਆਪਾਂ ਤਾਂ ਮੇਰੀ ਮਾਂ ਨੂੰ ਪੱਤਰਕਾਰ ਨੇ ਪੁੱਛਿਆ ਤੁਹਾਨੂੰ ਕਿੰਨੇ ਦਿਨਾਂ ਬਾਅਦ ਮਿਲਦਾ ਹੈ ਗਵੰਤ ਮਾਨ ਆਖਰੀ ਵਾਰੀ ਕਦੋਂ ਮਿਲੇ ਸੀ ਉਹ ਕਹਿੰਦੀ ਭਈ 30 35 ਦਿਨ ਹੋ ਗਏ ਲੈ ਬੰਦੇ 30 35 ਦਿਨ ਤੈਨੂੰ ਮਿਲਿਆ ਨਾ ਹੋਵੇ ਫੇਕੀ ਕਹਿਣਾ ਚਾਹੋਗੇ ਕਹਿੰਦੀ ਫੇਰ ਕੀ ਹੁੰਦਾ ਭਾਵੇਂ ਮੈਨੂੰ ਨਹੀਂ ਮਿਲਦਾ ਮਿਲਦਾ ਤਾਂ ਰੋਜ਼ ਮਾਵਾਂ ਨੂੰ ਹੀ ਐ ਕਹਿੰਦੀ ਮੈਂ ਟੈਲੀਵਿਜ਼ਨ ਤੇ ਦੇਖਦੀ ਹੁੰਨੀ ਆ ਕਦੇ ਨਰੇਗਾ ਵਾਲਿਆਂ ਕੋਲ ਖੜਾ ਹੁੰਦਾ ਕਦੇ ਆਂਗਣ ਵਾਲੀ ਵਾਲਿਆਂ ਕੋਲ ਅੱਜ ਤੁਹਾਡੇ ਕੋਲ ਮਾਵਾਂ ਹੀ ਆ ਸਾਰੀਆਂ ਪਰਿਵਾਰੀ ਹੈ ਸੋ ਜੋ ਜਿਵੇਂ ਕੀਤੀ ਬਾੜੀ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕੁਟਿਆ ਸਾਹਿਬ ਜੋ ਜਗ ਜਨਨੀ ਦੇ ਹੱਥ 'ਚ ਹੈ वो तो बड़ा तो कुछ है ही नहीं सो के मन आखिए जित जमे राजान मां लफ्ज एक मां दुनिया का सब तो छोटे अखर एक अखर मां पर दुनिया के बड़े बडे फिलोसफर नावलकार इस शब्द को डिफाइन नहीं कर सके विस्तार नहीं कर सके मां की होंगी ਇੰਨਾ ਹੀ ਬਹੁਤ ਮਾਂ ਬਸ ਸੋ ਮਾਮਾ ਅੱਜ ਹੱਥੀਂ ਸਰੋਂ ਦਾ ਤੇਲ ਦੇਖਿਆ ਹੱਥੀਂ ਬਣਾਇਆ ਹੈ ਆਟਾ ਬਿਸਕੁਟ ਮਗ ਮੈਂ ਤਾਂ ਕਿਹਾ ਮੈਂ ਮੈਂ ਜੀ ਦਿਵਾਲੀ ਵੇਲੇ ਤਾਂ ਪੀਪੇ ਦੀ ਢੀਕਦੇ ਰਹਿੰਦੇ ਸੀ ਉਹ ਬੇਬੇ ਲਿਆ ਕੇ ਜਿੰਦਾ ਲਾਉਂਦੀ ਸੀ ਉਹਨੂੰ ਅਸੀਂ ਪੀਪੇ ਦੇ ਆਲੇ ਫਿਰਦੇ ਰਹਿੰਦੇ ਸੀ ਉਹ ਕਹਿੰਦੀ ਪਹਿਲਾਂ ਘਰੋਂ ਦੀ ਜੱਟ ਰਣੇ ਨੇ ਬਿਸਕੁਟ ਮੱਥਾ ਟੇਕ ਕੇ ਫੇਰ ਮਿਲਣਗੇ ਸਾਡੀਆਂ ਲਾਲਾਂ ਮੁੱਕ ਜਾਂਦੀ ਸੀ ਉਹਨੂੰ ਤੱਕ ਬਿਕਾਂਬੇ ਬੇ ਖੋਲਾ ਮੈਂ ਤੈਨੂੰ ਗੱਲ ਦੱਸਦਾ ਮੈਂ ਅੱਜ ਜਾ ਅੱਜ ਕਹੀ ਗੱਲ ਦੱਸਦਾ ਜਿਹੜੀ ਪਹਿਲਾਂ ਕਦੇ ਦੱਸੀ ਨਹੀਂ ਮੇਰੀ ਬੇਬੇ ਨਾਲ ਦਾਦੇ ਦੇ ਪਾਸੇ ਪਿੱਪਲੇ ਕਿ ਤਰ ਲਿਆ ਬਿਸਕੁਟਾਂ ਅਸੇ ਪਿੱਪਾ ਤਾਂ ਧਰ ਲਿਆ ਪਿੱਪੇ 'ਚ ਬਿਸਕੁਟ ਨੇ ਆਟੇ ਵਾਲੇ ਜਿਹੜੇ ਆ ਚਿਹਰੋਂ ਬਣਾ ਕੇ ਲੈਂਦੇ ਸੀ ਚੀਮਾ ਤੋਂ ਬਣਾ ਕੇ ਲੈਂਦੇ ਸਾਡੇ ਸਾਡੇ ਸ਼ਾਇਦ ਚੀਮਾ ਪੈਂਦਾ ਹੁਣ ਤਾਂ ਘਰ ਘਰ ਬਣਨ ਲੱਗ ਗਏ ਹੁਣ ਤਾਂ ਤੁਸੀਂ ਬਣਾਉਂਗੇ ਤੇ ਬੇਬੇ ਕੋਰੇ ਉਹਨਾਂ ਜਿੰਦੀ ਲਾਤੀ ਛੋਟੀ ਜੀ ਉਹਦੀ ਚਾਬੀ ਨਾ ਥਿਆਵੇ ਸਾਨੂੰ ਮੈਂ ਤੇ ਮੇਰੀ ਭੈਣ ਸੀ ਛੋਟੀ ਛੋਟੀ ਭੈਣ ਮੇਰੀ ਮਨਪ੍ਰੀਤ ਬੜਾ ਮੈਕਸੀਕਨ ਬਿਸਕਟ ਤਾਂ ਪੈਨੇ ਪਰ ਜਿੰਦਾ ਲੱਗਿਆ ਪਿਆ ਅੱਛਾ ਜਿੱਥੇ ਤਰਿਆ ਸੀ ਬਿੱਪਾ बेबे ने कि मैनू उथे बैठक कह दें अपनी बैठक कह दें आप बैठक जी सी कोई समान लैन भेजता जिन्ने चर च मैं लैट चलाई नेरा मेरा पैर पीपे च बचया पीपा थोड़ा जा गांह हो गया थले चाबी पी मैं जो लैट चलाई मैं चाबी थे आ गई अपना खोलिया जिंदी थोड़ी जी जिंदी से एंकड़क जी खोल गई वो जिनेर पेंदर पा ले ਜਿੰਨੇ ਕੇ ਘਰ ਪਿੰਦੇ ਸੀ ਤੇ ਪਾਲੇ ਚਿੰਦਾ ਉਹਹੀਂ ਬੰਦ ਹੋ ਜਾਂਦਾ ਉਸ ਵੇਲੇ ਚਾਬੀ ਐ ਨਹੀਂ ਕਰਨੀ ਪੈਂਦੀ ਨਹੀਂ ਬੰਦ ਹੋ ਜਾਂਦਾ ਉੱਥੀ ਚਾਬੀ ਧਰ ਕੇ ਮੈਂ ਉਹਦੇ ਉੱਤੇ ਹੀ ਪੀਪਾ ਧਰ ਦਿੱਤਾ ਕਿ ਬੀਬੀ ਨੂੰ ਪਤਾ ਲੱਗੇ ਮੈਂ ਵੀ ਭੈਣ ਨੂੰ ਵੀ ਦੱਸਤਾ ਵੀ ਚਾਬੀ ਥੱਲੀ ਪਈ ਹੈ ਅਦਾ ਰਾਮ ਨਾ ਜਾਇਆ ਕਰ ਉੱਥੂ ਜਾ ਕੇ ਉੱਥੇ ਧਰ ਲਿਆ ਕਰ ਅਸੀਂ ਦੋਨੇ ਭੈਣ ਭਾਈ ਅਦਾ ਰੋਜ ਦਾ ਕੰਮ ਹੋ ਗਿਆ ਇਸ ਦਾ ਦੋ ਦੋ ਤਿੰਨ ਤਿੰਨ ਵਾਰੀ ਕਰਨ ਲੱਗ ਕੇ ਕੰਮ ਇਹ ਜਦੋਂ ਦੀਵਾਲੀ ਆਈ ਬੀਬੇ ਨੇ ਖੋਲਿਆ ਪੀਪਾ ਵੀ ਪਾ ਥੱਲੇ ਲੱਗੇ ਪਿਆ ਕਹਿੰਦੀ ਨਪੋਤਿਆਂ ਦੀ ਚਾਬੀ ਵੀ ਉੱਥੇ ਪਈ ਹੈ ਤੇ ਬਿਸਕਟ ਵੀ ਹੈ ਨਹੀਂ ਹੁਣ ਸਾਨੂੰ ਬੋਲਣ ਦੀ ਲੋੜ ਨਹੀਂ ਸੀ ਪਰ ਜਵਾਬ ਹੁੰਦੇ ਨਾ ਮੰਨ ਦੇ ਸੱਚੇ ਹੁੰਦੇ ਐ ਕਿ ਮੰਮੀ ਸਾਨੂੰ ਇਹ ਪੜਾਉਂਦੇ ਹੁੰਦੇ ਆ ਸਕੂਲ 'ਚ ਪਹਿਲਾਂ ਗਿੱਲੇ ਹੋਣਗੇ ਜਿਉਂ-ਜਿਉਂ ਸੁੱਕੀ ਕੇ ਫਿਰ ਥੱਲੇ ਜਾਏਗੇ ਸਾਨੂੰ ਬੋਲਣ ਦੀ ਕੀ ਲੋੜ ਸੀ ਉੱਥੇ ਹੀ ਪੜੇ ਗਏ ਸੀ ਸੋ ਇਹ ਜਿਹੜਾ ਕਲਚਰ ਹੈ ਇਹ ਜਿਹੜਾ ਸਭਿਆਚਾਰ ਹੈ ਇਹ ਨਹੀਂ ਹੋ ਸਕਦਾ ਕਿ ਦੇਖੋ ਸਾਡੇ ਤੋਂ ਬਿਨਾ ਨਹੀਂ ਹੋ ਸਕਦਾ ਪੰਜਾਬ ਤੋਂ ਬਿਨਾ ਨਹੀਂ ਹੋ ਸਕਦਾ ਕਿਤੇ ਜਿਹੜੀਆਂ ਖੱਡੀ ਤੇ ਦਰਿਆ ਤਾਣਾ ਚਰਖਾ ਇਹ ਬਹੁਤ ਜਿਹੜੀਆਂ ਚੀਜ਼ਾਂ ਫੁਲਕਾਰੀਆਂ ਉਹਨਾਂ ਦਾ ਕੋਈ ਮੁੱਲ ਨਹੀਂ ਜੀ ਅੱਜ ਅਸੀਂ ਉਹਨੂੰ ਮਾਰਕੀਟਿੰਗ ਦੇਵਾਂਗੇ ਅੱਜ ਸਾਡੀ ਫੁਲਕਾਰੀ ਜਿਹੜੀ ਹੈ ਉਹ ਦੁਨੀਆ ਭਰ ਦੇ ਸਟੋਰਾਂ ਚ ਪਈ ਹੋਵੇ ਸੱਚੀ ਪੰਜਾਬੀ ਇੰਨੇ ਦਰਿਆਦਿਲ ਨਹੀਂ ਪੂਰੀ ਦੁਨੀਆ ਚ ਨੇ ਪਹਿਲੀ ਗੱਲ ਤਾਂ ਮੋਗਾ ਦਾ ਸਭ ਤੋਂ ਵੱਧ ਐਨਆਰਆਈ ਮੋਗਾ ਹੀ ਜਦੋਂ ਉਹ ਜਾਣ ਕੋਸਕੋ ਤੇ ਵਾਲਮਾਰਟ ਤੇ ਹੌਲਦੀਪੂ ਤੇ ਸਾਡਾ ਸਮਾਨ ਵੇਖ ਉਹ ਤੇ ਲਿਖਿਆ ਹੋਵੇ ਕੋਕਰੀ ਕਨਾ ਉਹ ਕਹਿਣਗੇ ਰੇਟ ਨਾ ਪੁੱਛੋ ਇਹ ਸਾਡੇ ਪਿੰਡ ਦਾ ਸਮਾਨ ਆ ਗਿਆ ਪਰਲਾ ਉਰੇੜੀਆਂ ਪਰ ਲੈਣਗੇ ਜੀ ਉਹ ਉਹ ਤਰਸੀ ਜਾਂਦੇ ਆ ਸਾਡਾ ਸਾਗ ਆ ਜਾਏ ਸਾਡੀ ਦਾਲ ਆ ਜਾਏ ਸਾਡਾ ਘਿਓ ਆ ਜਾਏ ਸਾਡਾ ਮੱਖਣ ਆ ਜਾਏ ਉਹ ਤਰਸੀ ਜਾਂਦੇ ਉਹ ਤਾਂ ਤੁਸੀਂ ਬਹੁਤ ਸਾਰੇ ਤੁਹਾਡੇ ਭੈਣ ਭਰਾ ਉੱਤੇ ਗਏ ਹੋਣਗੇ ਜਦੋਂ ਉਹ ਆਉਂਦੇ ਨੇ ਹੁਣ ਸਾਰੇ ਕੀ ਕਹਿੰਦੇ ਨੇ ਰੋਟੀ ਬਿਬ ਬਣਾਈ ਕਰਾਂ ਦੇਸੀ ਜੀ ਅੱਤਰੀ ਗ੍ਰਾਮ ਮੱਖਣ ਉੱਤੇ ਉਹ ਤਾਂ ਤਰਸੇ ਪੈ ਨੇ ਜੇ ਕਿਤੇ ਉਹ ਹੀ ਸ਼ਿਪ ਰਾਹੀਂ ਉਹਨਾਂ ਦੇ ਕੋਲੇ ਪਹੁੰਚ ਜੇ ਇੱਥੋਂ ਦਾ ਬਣਿਆ ਸਮਾਨ ਤਾਂ ਇਹ ਤਾਂ ਬੜੀਆ ਖੁਰਕੀ ਗੱਲ ਤੁਸੀਂ ਮੈਂ ਬਹੁਤ-ਬਹੁਤ ਵਧਾਈ ਦਿਨਾਂ ਮੈਨੂੰ ਬਹੁਤ ਚੰਗਾ ਲੱਗਿਆ ਔਰ ਮੈਨੂੰ ਦਿਖਾਇਆ ਬੈਠੀ ਮਿੱਟੀ ਦੇ ਗਹਿਣੇ ਬਣਾਏ ਮਤਲਬ ਹਾਰ ਮਿੱਟੀ ਦਾ ਪਰ ਉਹਦੇ ਉੱਤੇ ਰੰਗ ਕਰਕੇ ਉਹਨਾਂ ਸੋਨਾ ਮੈਂ ਤਾਂ ਇਹਨਾਂ ਨੂੰ ਉੱਥੇ ਵੀ ਕਿਹਾ ਸੀ ਮੈਂ ਹੁਣ ਵੀ ਕਹਿੰਦਾ ਵੀ ਆਤਾ ਤੁਸੀਂ ਬੰਦਿਆਂ ਦਾ ਪੁੱਨ ਘੱਟ ਲਓਗੇ ਜੀ ਆ ਮਿੱਟੀ-ਮੁੱਟੀ ਦੇ ਮਾਣਨ ਲੱਗ ਜਾਓ ਸੌ ਲੱਗੇ ਬਹੁਤ ਖਰਚੇ ਬਧੇ ਪੈਣਗੇ ਮਿੱਟੀ ਦਾ ਲੈਦਿਆ ਕਰਾਂਗੇ ਰੋਜ਼ ਹੀ ਲੈਦਿਆ ਕਰਾਂਗੇ ਸੌਣੇ ਦੇ ਕਿੱਥੋਂ ਲੈ ਕੇ ਦੀਏ ਜੀ ਆ ਇੱਕ ਵਾਰੀ ਪਾ ਕੇ ਦੂਜੀ ਵਾਰੀ ਪਾਉਣਾ ਨਹੀਂ ਇੱਕ ਦੱਸ ਦਿਓ ਮੈਨੂੰ ਵੀ ਵਿਆਹ ਵਾਲਾ ਸੂਟ ਦੁਬਾਰੇ ਪਾਇਆ ਹੋਵੇ ਕਿਸੇ ਨੇ ਉਹ ਜੋ ਮੋਸ਼ਕ ਮਾਰ ਲਵਿਆਂ ਦੀ 8 ਸਾਲ ਬਾਅਦ ਉਥੀ ਪਏ ਉਹਦੇ ਬਸ ਆਹੀ ਲੈਣਾ ਬਸ ਇਹੀ ਬਸ ਆਪਾਂ ਇਹ ਅਸੀਂ ਤਾਂ ਇੱਕ ਜੀ ਇੱਕ ਜੀਨ ਨਾਲ ਦੋ ਸ਼ਰਟਾਂ ਨਾਲ ساری ਜ਼ਿੰਦਗੀ ਕੱਢ ਦਿੰਨੇ ਆਂ ਮੈਂ ਕਿਹਾ ਪਹਿਣੇ ਬਣਾ ਦੇ ਮਿੱਟੀ ਦੇ ਬਣਾ ਦੇ ਭਾਵੇਂ ਕਿਉਂਕਿ ਪਤਾ ਕਿ ਦੇਖੋ ਸ਼ੌਕ ਨੇ ਮਹਿਲਾਵਾਂ ਦੇ ਸ਼ੌਕ ਨੇ ਨੱਕ ਦਾ ਕੋਕਾ ਕੰਨਾ ਕਹਿੰਦੇ ਦੀ ਮਾਂ ਪਹਿਣ ਦੀ ਮਾਂ ਪਹਿਣ ਦੀ ਕੰਨ ਤੇ ਨੱਕ ਸੁਨੇ ਨਹੀਂ ਹੋਣੀ ਜੀ ਉਹ ਉਹਨਾਂ ਦੇ ਉਹਨਾਂ ਦੇ ਕਹਿਣੇ ਨੇ ਉਹਨਾਂ ਦੇ ਸ਼ੌਂਕ ਨੇ ਉਹ ਵੀ ਪੂਰੇ ਕਰਨਾ ਚਾਹੁੰਦੇ ਨੇ ਉਹ ਵੀ ਕਰਨਗੇ ਪੂਰੇ ਪਰ ਕਿ ਟੁਕ ਟੁਕ ਫਿਰ ਆਪ ਕਮਾਈ ਤੋਂ ਹਿਸਾਬ ਨਾ ਕਰੀਏ ਨਾ ਫਿਰ ਕਰੇ ਬੇਟੀਆਂ ਕੁਝ ਕਰਨਾ ਚਾਹੁੰਦੀਆਂ ਨੇ ਪਰ ਕੋਈ ਹੋ ਹੀ ਨਹੀਂ ਰਿਹਾ ਕੁਝ ਚਾਈਨਾ ਦਾ ਕੀ ਚਾਈਨਾ ਕਿਉਂ ਦੁਨੀਆ ਚ ਇਕਨੋਮੀ ਬਣ ਗਿਆ ਇਸ ਵਕਤ ਚਾਈਨਾ ਦੇ ਪਿੰਡਾਂ ਚ ਇੱਕ ਵੀ ਲੇਡੀ ਵੇਲੀ ਨਹੀਂ ਹੈਗੀ ਉਹ ਮਿੱਕੀ ਮਾਊਸ ਬਣਾ ਰਹੀਆਂ ਨੇ ਕੋਈ ਟੈਡੀ ਬੀਅਰ ਬਣਾ ਰਹੀਆਂ ਨੇ ਕੋਈ ਬ੍ਰਾਂਡਡ ਕੰਪਨੀਆਂ ਦੇ ਸਾਰੇ ਚਾਇਨਾ ਦੇ ਪਿੰਡਾਂ ਤੋਂ ਬਣ ਕੇ ਜਾਂਦੇ ਆ ਇਸ ਕਰਕੇ ਤਾਂ ਆਪਾਂ ਕਹਿੰਦੇ ਚਾਇਨਾ ਅਮਰੀਕਾ ਨਾਲ ਜਿਹੋ ਝਗੜਾ ਹੋਇਆ ਚਾਇਨਾ ਕਹਿੰਦਾ ਜੇ ਅਸੀਂ ਰੋਕ ਲਿਆ ਨਾ ਮਾਲ ਤੂੰ ਇੱਕ ਦੀ ਖਤਮ ਹੋ ਗਏ ਉਹਨਾਂ ਨੂੰ ਫੇਰ ਪਤਾ ਲੱਗਿਆ ਉਹ ਕਰੋਨਾ ਵੇਲੇ ਕਿ ਯਾਰ ਅਸੀਂ ਤਾਂ ਕੁਝ ਆਪ ਤਾਂ ਬਣਾਉਂਦੇ ਨਹੀਂ ਕੁਝ ਅਸੀਂ ਕਿ ਸਾਰਾ ਕੁਝ ਉਧਰੋਂ ਇਸ ਕਰਕੇ ਆਪਾਂ ਕਿਉਂ ਡਿਪੈਂਡਡ ਰਹੀਏ ਸਾਨੂੰ ਜਦੋਂ ਆਉਂਦਾ ਸਮਾਨ ਸਾਨੂੰ ਬਣਾਉਣਾ ਸਾਨੂੰ ਬਿਸਕਟ ਆਉਂਦੇ ਆ ਸਾਨੂੰ ਸਰੋਂ ਦਾ ਤੇਲ ਸਾਨੂੰ ਕੱਢਣਾ ਆਉਂਦਾ ਕਹਾਣੀਆਂ ਕੱਚੀ ਕਹਾਣੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਹੈਗੇ ਆ। ਆ ਮਤਲਬ ਜਿਸ ਵੇਲੇ ਕੋਈ ਮੇਰਾ ਕਿਸਾਨ ਭਰਾ ਕੋਈ ਮੇਰਾ ਮੁਲਾਜ਼ਮ ਵੀਰ ਕੋਈ ਮਜ਼ਦੂਰ ਵੀਰ ਜਿਸ ਵੇਲੇ ਉਹ ਸ਼ਾਮ ਨੂੰ ਕੰਮ ਤੋਂ ਆਵੇ ਮੇਰਾ ਇਹ ਸੁਪਨਾ ਹੈ ਆਉਂਦਿਆਂ ਤੱਕ ਉਹਦੀ ਮਾਂ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ 4-5000 ਰੁਪਏ ਇੱਕ ਦਿਨ ਦਾ ਕਮਾਈ ਬੈਠੀ ਹੋਵੇ। ਉਹਨਾਂ ਤਾਂ ਸੋ ਟਰਨਓਵਰ ਜਿਸ ਤਰ੍ਹਾਂ ਜੀਟੀ ਕੰਪਨੀ ਕਹਿ ਰਹੀ ਹੈ ਕਿ ਟਰਨਓਵਰ ਕਰੋੜ ਤੋਂ ਘੱਟ ਤਾਂ ਗੱਲ ਹੀ ਨਹੀਂ ਟਰਨਓਵਰ ਸੋ ਇਹ ਸੈਲਫ ਹੈਲਪ ਗਰੁੱਪ ਆਪਣਾ ਇੱਕ ਸੰਗਰੂਰ ਚ ਅਸੀਂ ਕੀਤਾ ਹੁਣ ਇੱਥੇ ਵੀ ਕਰਾਂਗੇ ਕਿਉਂਕਿ ਸੰਗਰੂਰ ਚ ਅਸੀਂ ਥੋੜਾ ਜਿਹਾ ਪ੍ਰਯੋਗਸ਼ਾਲਾ ਬਣਾ ਰੱਖੀ ਸੀ ਥੋੜਾ ਜਿਹਾ ਟੈਸਟ ਕਰਕੇ ਦੇਖ ਲੈਂਦੇ ਆ ਵੀ ਕਾਮਯਾਬਾ ਕੰਮ ਹੈ ਪਹਿਲਾਂ ਦਾ ਇੱਕ ਗਰੁੱਪ ਹੈ ਸਾਡਾ ਤੁਹਾਡੇ ਵੀ ਬਣੂਗਾ ਉਹ ਚ ਕੀ ਕੀਤਾ ਸੀ ਸਲਾਈ ਮਸ਼ੀਨਾਂ ਦੇਤੀਆਂ ਪਿੰਡਾਂ ਨੂੰ ਪਿੰਡ ਦੀ ਪੰਚਾਇਤ ਘਰ ਚ ਸਲਾਈ ਮਸ਼ੀਨਾਂ ਰੱਖਤੀਆਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸੰਗਰੂਜਲੇ ਦੀਆਂ ਅਸੀਂ ਆਰਡਰ ਕਰਤਾ ਕਿ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਇੱਥੋਂ ਸਵਾਓ ਨਾਪ ਕੰਪਿਊਟਰ ਤੇ ਆ ਜਾਂਦਾ ਤੇ ਉਹ ਕੰਪਿਊਟਰ ਕਪੜਾ ਵੀ ਆ ਜਾਂਦਾ ਉਹ ਪਹਿਣਾ ਜਿਹੜੀਆਂ ਨੇ ਮਾਵਾ ਉਹ ਮਸ਼ੀਨ ਨੂੰ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਕਹਾਂ ਲੈ ਜਾਓ ਇੰਨਾ ਕਪੜਾ ਲੈ ਜਾਓ ਤੁਸੀਂ ਪਰਸੋਂ ਵਰਦੀਆਂ ਅਸੀਂ ਕਿਉਂਕਿ ਦੇ ਦੇ ਦ ਜਮ੍ਹਾਂ ਹੋ ਜਾਂਦੀਆਂ ਉਹਨਾਂ ਦੇ ਪੈਸੇ ਮਿਲ ਜਾਂਦੇ ਜਦੋਂ ਸਰਕਾਰੀ ਸਕੂਲਾਂ ਵਾਲਾ ਕੰਮਜਾਬ ਹੋ ਗਿਆ ਅਸੀਂ ਕਹਿਆ ਯਾਰ ਪ੍ਰਾਈਵੇਟ ਸਕੂਲਾਂ ਨੂੰ ਵੀ ਕਹੀਏ ਤੁਸੀਂ ਬਣਵਾ ਲਓ ਸਾਤੋਂ ਤਾਂ ਸਾਡੇ ਕੋਲੇ 25 ਪ੍ਰਾਈਵੇਟ ਸਕੂਲ ਵੀ ਆ ਗਏ ਵੀ ਅਸੀਂ ਥੋੜੇ ਤੋਂ ਬਣਵਾ ਲੈਨੇ ਜੀ ਤੇ ਅਸੀਂ ਕਹੇ ਜੇ ਫਿਰ ਇਹ ਪ੍ਰਾਈਵੇਟ ਤੇ ਸਰਕਾਰੀ ਸਕੂਲ ਹੋ ਗਏ ਤਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਕਿਉਂ ਨਾ ਆਪਾਂ ਫਿਰ ਮਾਂ ਪੈਣਾ ਦੇ ਹੱਥੀਂ ਸੋਈਏ ਠੇਕੇ ਦੇ ਦਿੰਦੇ ਆ ਟੈਂਡਰ ਹੁੰਦੇ ਆ ਉਹ ਚ ਆਪਾਂ ਦਾ ਉਹ ਪਤਾ ਨਹੀਂ ਕਿਹਾ ਜੀ ਅਸੀਂ ਆਉਂਦੇ ਆ ਆ ਪੁਲਿਸ ਵਾਲੇ ਖੜੇ ਆ ਇਹ ਸਾਰੀਆਂ ਵਰਦੀਆਂ ਆਪਸ ਵਾਈਆਂ ਹੋਈਆਂ ਇਹਨਾਂ ਨੇ ਕਿਉਂਕਿ ਜਿਹੜੀਆਂ ਇਹਨਾਂ ਨੂੰ ਦਿੰਦੇ ਸੀ ਪਹਿਲਾਂ ਨਾ ਉਹ ਤਾਂ ਹੱਥ ਲਾਏ ਤਾਂ ਵਰਦੀਆਂ ਨੇ ਇਹ ਫਿਰ ਕਹਿੰਦੇ ਯਾਰ ਠੰਡ ਨਾਲ ਤਾਂ ਨਹੀਂ ਮਰਨਾ ਆਪ ਤਾਂ ਸੰਭਾਲੀਏ ਹਾਂ ਹਾਲ ਸੀ ਨਾ ਤਾਂ ਹੁਣ ਸਰਕਾਰੀ ਜਿਹੜੀਆਂ ਵਰਦੀਆਂ ਨੇ ਪੰਜਾਬ ਪੁਲਿਸ ਦੀਆਂ ਉਹ ਵੀ ਸਾਡੀਆਂ ਮਾਪੇ ਨੇ ਉਹਨਾਂ ਨੂੰ ਬਕਾਇਦਾ ਮਿਲ ਜਾਂਦੇ ਕਿ ਇਹਨੂੰ ਆਫੀਸ ਤੇ ਲਾਉਣੇ ਉਹਨਾਂ ਦੇ ਮਤਲਬ ਸਟੇਟਸ ਮੁਤਾਬਕ ਪੁਲਿਸ ਦੇ ਵੀ ਕਿੰਨੀਆਂ ਫੀਤੀਆਂ ਲੱਗੀਆਂ ਕਿੰਨੇ ਸਟਾਰ ਲੱਗਦੇ ਤੇ ਉਸੇ ਹੋਂਕ ਦੇ ਦੇਣੀ ਔਰ ਪੂਰੇ ਪੰਜਾਬ ਸ਼ੁਰੂ ਕਰਾਂਗੇ ਇਹ ਸਾਰੇ ਜੀ ਐਚ ਡੀ ਐਫ ਸੀ ਦਾ ਧੰਨਵਾਦ ਐਚ ਡੀ ਐਫ ਸੀ ਦਾ ਤੁਹਾਨੂੰ ਮੈਂ ਇਸ ਵਾਰਕ ਵੀ ਕਰਨਾ ਚਾਹਣਾ ਕੱਲਾ ਇੱਧਰ ਨਹੀਂ ਜੇ ਪੰਜਾਬ ਪੁਲਿਸ ਦਾ ਕੋਈ ਜਵਾਨ ਡਿਊਟੀ ਦੇ ਦੌਰਾਨ ਸ਼ਹੀਦ ਹੋ ਜਾਂਦਾ ਹੈ 1 ਕਰੋੜ ਰੁਪਏ ਤਾਂ ਦਿੱਲੀ ਤੇ ਪੰਜਾਬ ਦੀ ਸਰਕਾਰ ਨੇ ਪਹਿਲੀ ਅਨਾਉਂਸ ਕੀਤਾ ਹੈ ਫੌਜੀ ਜਵਾਨ ਸਾਡਾ ਜਾਂ ਕੋਈ ਸਾਡਾ ਕੋਈ ਪੁਲਿਸ ਦਾ ਮਲਾਜ਼ਮ ਡਿਊਟੀ ਦਰਾਂਛੀ ਦਿੰਦਾ ਹੈ 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ ਪਰ ਪੰਜਾਬ ਦੇ ਵਿੱਚ ਕੀ ਹੈ 2 ਕਰੋੜ ਮਿਲਦਾ ਹੈ ਕਾਰਨ 1 ਕਰੋੜ ਰੁਪਈਆ HDFC ਬੈਂਕ ਵੱਲੋਂ ਮਿਲਦਾ ਹੈ ਸੋ ਇਸ ਕਰਕੇ ਵੀ ਧੰਨਵਾਦ ਹੈ ਕਿ ਪਹਿਲੀ ਗੱਲ ਤਾਂ ਸੀ ਚਾਹੁੰਦੇ ਆ ਕਿ ਕਿਸੇ ਦੇ ਘਰੇ ਹਜਾ ਮਾਤਮ ਨਾ ਆਵੇ ਇਹ ਹਜਾ ਮੌਕਾ ਨਾ ਹੀ ਆਵੇ ਪੈਸੇ ਵੰਡਣ ਦਾ ਸਾਨੂੰ ਇਹ ਹਜੇ ਚੈੱਕ ਦਿੰਦਾ ਮੈਂ ਚੰਗੇ ਲੱਗਦਾ ਪਰ ਜੇ ਕੋਈ ਪਰਮਾਤਮਾ ਵੱਲੋਂ ਚਲੋ ਲਿਖੀ ਹੈ ਤੋ ਟਾਲ ਨਹੀਂ ਸਕਦਾ ਕੋਈ ਪਰ ਫਿਰ ਵੀ ਘਟਕਟ ਪਰਿਵਾਰਤਾ ਨਾ ਰੋਲੇ ਨਾ ਬਾਅਦ ਚ ਫਿਰ ਉਹ ਤਾਂ ਸੰਭਲੀ ਫਿਰ ਅਸੀਂ ਸੋ ਜਦੋਂ ਮੇਰੇ ਕੋਲੇ ਆਏ ਪ੍ਰੋਫੈਸਰ ਸਾਹਿਬ ਆਏ ਮੇਰੇ ਪਾਸ ਕਿ ਐਸਾ ਕੰਮ ਮੈਂ ਨਾ ਕਿ ਮੈਂ ਆਉਂਗਾ ਜੀ ਆਪ ਰੱਖੀਏ ਪ੍ਰੋਗਰਾਮ ਦਿੱਲੀ ਇਲੈਕਸ਼ਨ ਚੱਲ ਰਹੀ ਹੈ ਮੈਂ ਕੱਲ ਦਿੱਲੀ ਸੀ ਅੱਜ ਵੀ ਦਿੱਲੀ ਜਾਊਂਗਾ ਹੁਣ ਪਰ ਮੈਂ ਕਿਹਾ ਵੀ ਮੋਗੇ ਵਾਲਾ ਪ੍ਰੋਗਰਾਮ ਨਹੀਂ ਕੈਨਸਲ ਕਰਨਾ ਕਿਉਂਕਿ ਇਹ ਮਾਵਾ ਪੈਣਾ ਦਾ ਉਹਨਾਂ ਦਾ ਆਪਣਾ ਪ੍ਰੋਗਰਾਮ ਔਰ ਐਪਰੀਸ਼ੀਏਸ਼ਨ ਹੈ ਹੌਸਲਾ ਫਜਾਈਏ ਹੋਰ ਮੈਂ ਕੀ ਦੇ ਜੀ ਤੁਸੀਂ ਆਪ ਆਪਣੇ ਹੱਥੀ ਕਮਾ ਰਹੇ ਹੋ ਮੈਨੂੰ ਤਾਂ ਇੰਨੀ ਵਧੀਆ ਲੱਗੀ ਜਾਂਦਾ ਜੀ ਅਈ ਤਾਂ ਹੱਥੀ ਕੰਮ ਕਰਨ ਵਾਲੇ ਬੰਦੇ ਆ ਜੀ ਅਸੀਂ ਸਾਡੇ ਕਿਹੜਾ ਬਾਪੂ ਕੋਈ ਮੰਤਰੀ ਰਹੇ ਜਾਂ ਕੋਈ ਸਾਨੂੰ ਕੋਈ ਪੈਸੇ ਛੱਡ ਦੇ ਹੋਣ ਬਿੱਲਾ ਪੁੱਤ ਨਿਆਰੀ ਲੋ ਮਸਤਾਬ ਕਮਾਏ ਕਲਾਕਾਰ ਦੇ ਤੌਰ ਤੇ ਵੀ ਉਹ ਤੋਂ ਪਹਿਲਾਂ ਖੇਤੀ ਵੀ ਕੀਤੀ ਹੈ, ਹੱਤੀ ਕੀਤੀ ਹੈ, ਅੱਜ ਵੀ ਠੇਕੇ ਤੇ ਜ਼ਮੀਨ ਦਿੰਨੇ ਆ। ਤੇ ਸਾਰਾ ਪਤਾ ਹੈ ਕਿ ਕਿਵੇਂ ਕੰਮ ਹੁੰਦਾ ਹੈ, ਕਿਵੇਂ ਦੇਖੋ ਜਿਹੜਾ ਤੁਹਾਡੇ ਚੋਂ ਰਿਹਾ ਹੈ, ਜਿਹੜਾ ਤੁਹਾਡੇ ਵਰਗਾ ਹੈ, ਉਹ ਹੀ ਦੁੱਖ ਤਕਲੀਫਾਂ ਜਾਣ ਸਕਦਾ ਹੈ। ਜਿਹੜੇ ਸੋਨੇ ਦੇ ਚਮਚੇ ਲੈ ਮੂੰਹ ਚ ਲੈ ਕੇ ਜੰਮਦੇ ਉਹਨਾਂ ਨੂੰ ਕੀ ਪਤਾ ਕੀ ਹੁੰਦਾ? ਪੁੱਛ ਲਓ, ਉਹਨਾਂ ਨੂੰ ਪੁੱਛ ਲਓ ਜਿਹੜੇ ਆਉਂਦੇ ਰਜਵਾੜੇ। ਪੁੱਛ ਲਿਓ ਉਹਨਾਂ ਨੂੰ। ਲਾਇਆ ਕਰੋ ਸ਼ਰਤ ਲਾ ਲਓ। ਦੱਸਿਓ ਨਾ ਆ ਤਿੰਨ ਚਾਰ ਜਿਹੜੇ ਮੇਨ ਬਣੇ ਫਿਰਦੇ ਪੰਜਾਬ ਦੇ ਚੌਧਰੀ ਉਹ ਵੀਰ ਬਾਦਲ ਮਜੀਠੀਆ ਉਹ ਕੀ ਯਾਦ ਨਾਮਤਾ ਬਾਜਵਾ ਉਹ ਕੈਪਟਨ ਮਿੰਦ ਸਿੰਘ ਆਪਾਂ ਨਰਮਾ ਚੋਗ ਲੈਨੇ ਆ ਉਹ ਤੋਂ ਬਾਅਦ ਚਾਰ ਪੰਜ ਚੋਗਾ ਚੋੱਕ ਕੇ ਉਹਦੇ ਟਿੰਡੇ ਤੋੜ ਲੈਨੇ ਆ ਟਿੰਡੇ ਲਿਆ ਕੇ ਛਾਤੇ ਧਰ ਦਿੰਨੇ ਆ ਉਤੁੱਪਨਾ ਖੇਡ ਜਾਂਦੇ ਨੇ ਤੁਸੀਂ ਦੱਸਿਓ ਨਾ ਇਹਨਾਂ ਨੂੰ जो टेंडे खिड़ गए उन्होंने तह कोठे से चाड़ लियो सारे क्योंकि आ की है बताइए इसके बारे में सारे का एक बयान होगा पंजाब की छत्ते भी बहुत उपजाऊ है उन्होंने किमें दसीए छतान नहीं ये टीडे तोड़ के लगे होींडे पता ही नहीं कद कद गए हो नरमे के खेच तो पता लगे कहीं स्परे की टोली मोटे तरी हो भी छिड़की जाने जी बैन है ਸਾਡੇ ਤਾਂ ਬਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਤਾਹ ਸਾਡੇ ਤਾਂ ਖੂਨ ਹੀ ਜ਼ਰੀਲੇ ਹੋ ਗਏ ਸਪਰਿਆਂ ਕਰਦੇ ਕਰਦੇ ਜਿਹਦੇ ਹੱਥ ਹਰੇ ਰੰਗ ਦੇ ਹੋਣ ਪ੍ਰਧਾਨ ਪਕਿਆ ਹਰੇ ਰੰਗ ਦੇ ਹੋ ਜਾਂਦੇ ਯਾਰ ਹੱਥ ਸਾਡੀ ਬਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਸਾਨੂੰ ਇਹਨਾਂ ਨੂੰ ਕੋਈ ਇਹਨਾਂ ਫਿਕਰ ਹੀ ਨਹੀਂ ਕੀਤਾ ਪੰਜਾਬ ਦਾ ਹੁਣ ਝੋੜੀਆਂ ਆੜਦੇ ਫਿਰਦੇ ਆ ਮੈਂ ਝੋਲੀ ਘੜਦਾ ਗਵਾਹ ਲੋਕਾਂ ਨੂੰ ਘਟੀ ਜਾਂਦੇ ਤੁਸੀਂ ਹਾਂ ਕੋਈ ਕਰਦੇ ਹੋ ਯਾਰ ਲੋਕਾਂ ਨੇ ਤਾਂ ਤੁਹਾਨੂੰ ਇੰਨਾ ਰਾਜ ਦੇਤਾ ਸੀ ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਇੱਥੇ ਅਈ ਤਾ ਉਹਦਾ ਕੰਮ ਕਰੀ ਜਾਂਦੇ ਸੀ ਸਾਨੂੰ ਕੀ ਲੋੜ ਸੀ ਤੇ ਆਉਣ ਦੀ ਜੀ ਜੇ ਚੱਜ ਦੇ ਨਿਕਲੇ ਹੁਣ ਤੁਸੀਂ ਹੁਣ ਮਾਫੀ ਮੰਗੀ ਜਾਂਦੇ ਹੋ ਤੁਸੀਂ ਹੁਣ ਲੋਕਾਂ ਨੂੰ ਜ਼ਿੰਮੇਵਾਰ ਠਹਿ ਰਹੀ ਜਾਂਦੇ ਹੋ ਬਈ ਕਿਉਂ ਲੋਕੋ ਜ਼ਿੰਮੇਵਾਰ ਨੇ ਬਈ ਕਹਿੰਦੇ ਤੁਸੀਂ ਜ਼ਿੰਮੇਵਾਰ ਹੋ ਕਹਿੰਦਾ ਲੈ ਕਿਉਂ ਲੋਕਾਂ ਨੇ ਐਨੀ ਵਾਰ ਥੋੜੀ ਜਿਹੀ ਸਰਕਾਰਾਂ ਬਣਾ ਕੇ ਤੁਸੀਂ ਕੰਮ ਕੀਤਾ ਹੁੰਦਾ ਲੋਕ ਫਿਰ ਅੱਛਾ ਕਹਿੰਦੇ ਜਿੱਦੁਰ ਮਰਜ਼ੀ ਦੇਖ ਲਓ ਸਾਰਾ ਕੰਮ ਕਹਿੰਦੇ ਅਸੀਂ ਕੀਤਾ ਤੇ ਫਿਰ ਹਟਾਈ ਕਿਉਂ ਲੋਕਾਂ ਨੇ ਫਿਰ ਜੇ ਨਹੀਂ ਕੀਤਾ ਤਾਂ ਲੋਕਾਂ ਨੇ ਹਟਾਏ ਕਿਉਂ ਫਿਰ ਸਾਨੂੰ ਨਹੀਂ ਪਤਾ ਕਿ ਵਿਦਿਆ ਨੂੰ ਕਿਹਨੇ ਠੰਗ ਮਾਰੀ ਐ ਸਾਨੂੰ ਪਤਾ ਨਹੀਂ ਲੋਕ ਕਮਲੇ ਨੇ ਕਿ 331 ਪਾ ਕੇ ਲਾਈਨ ਖਿੱਚ ਕੇ ਉੱਤੇ ਚੌਂਕਾ ਪਾ ਦੋ ਤਾਂ ਤੋਤਾ ਬਣ ਜਾਂਦਾ ਐ ਐਸਾ ਹੀ ਕਰਨ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਲ ਕੀ ਹੁੰਦੀ ਐ ਸਿੱਖਿਆ ਪੜ੍ਹੀ ਹੋਵੇ ਕਦੇ ਪੜਿਆ ਇਕਨੋਮਿਕਸ ਦਾ ਕਦੇ ਲੈਕਚਰ ਲਾਇਆ ਹੋਵੇ ਕਦੇ a² b² 2ab ਦਾ ਫਾਰਮੂਲਾ ਕਦੇ ਪੜਿਆ ਹੋਵੇ ਜ਼ਿੰਦਗੀ 'ਚ ਕਦੇ tan θ cos θ ਪੜਿਆ ਹੋਵੇ ਤਾਂ ਪਤਾ ਲੱਗੇ ਬਣ ਗਏ ਮੰਤਰੀ ਬਣ ਗਏ ਚੱਲ ਵੀ ਤੂੰ ਹੁਣ ਤੇਰਾ ਮੁੰਡਾ ਹੁਣ ਤੇਰਾ ਭਤੀਜਾ ਹੁਣ ਤੂੰ ਹੁਣ ਤੇਰਾ ਸਾਲਾ ਹੁਣ ਤੇਰਾ ਜੀਜਾ ਚੱਲ ਤੂੰ ਦੁਖੀ ਕਰਲੇ ਯਾਰ ਇਹਨਾਂ ਨੇ ਅਸੀਂ ਦੁਖੀ ਹੋ ਗਏ ਹੋਇਆ ਅਸੀਂ ਕੋਈ ਪੈਸੇ ਕਮਾਉਣੇ ਆ ਮੈਂ ਰਾਜਨੀਤੀ 'ਚ ਬਹਿਤ ਕਮੋਂ ਨਾਲ ਕੰਮ ਛੱਡੀ ਫਿਰਦਾ ਮੈਂ ਹੁਣ ਤਾਂ ਪੈਸੇ ਦੇ ਕੇ ਜਾਣਾ ਰੋਜ ਮੈਨੂੰ ਕਿਹਦੇ ਕਲਾਕਾਰ ਮੇਰੇ ਭਰਾ ਹੈ ਉਹਦਾ ਫੋਨ ਆਇਆ ਕਹਿੰਦਾ ਕਿੱਥੇ ਆ ਮੈਂ ਕਰਜ਼ੇ ਲਾਉਂਦਾ ਫਿਰਦਾ ਹਾਂ ਤੂੰ ਕਿਹਦੇ ਕਰਜ਼ੇ ਲੈਲੇ ਮੈਂ ਕਿਹਾ ਇਸੇ ਪਿੰਡ 'ਚ ਪਹਿਲਾਂ ਆਇਆ ਸੀ ਬਰਨਾਲੇ ਦੇ ਕੋਲੋਂ ਪਿੰਡ ਸੀ ਮੈਂ ਕਿਹਾ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਆਇਆ ਸੀ 2.5 ਲੱਖ ਲਿਆ ਸੀ ਮੈਂ ਕਿਹਾ ਉਹ ਉਹਦਾ ਹਿਸਾਬ ਲਈ ਫਿਰਦਿਨੇ ਵੀ ਅੱਜ ਤੋਂ ਐਨੇ ਸਾਲ ਪਹਿਲਾਂ 2.5 ਲੱਖ ਲਿਆ ਸੀ ਹੁਣ ਐ ਕਰ ਵਿਆਜ ਲੱਗ ਕੇ 7 7 ਲੱਖ ਬਣ ਕੇ ਦੇ ਕੇ ਜਾ ਮੈਂ ਕਿਹਾ ਮੈਂ ਤਾਂ ਕਰਜ਼ੇ ਲਾਉਣਾ ਫਿਰਦਾ ਯਾਰ ਪੁਰਾਣੇ हम सारूद है हम किसी पिंड च यहो नहीं है को मैं शो ना किया होनी बुपे हरे को सारे पिंड च रोज तर आते रहे सभ्याचारक मेलिया मैं कोई ये नहीं है मैं कोई कुर्सी निपक आया जी कद कुर्सियाँ आनाब जी मैं पत्रकार कहें कुर्ण, जिस कुर्सी पर आप बैठे हो उस कुर्सी पर बैठ कर बड़े बड़े होकर दिमाग खराब हो जाते हैं आपका क्यों नहीं हुआ मैं क्या फर्क इतना है जो पहले थे ना वो कुर्सी पर बैठकर फेमस होते थे कुर्सी पर बैठकर मशहूर होते थे मैं मशहूर होने के बाद कुर्सी पे बैठा हूं मुझे कोई मशहूरी so की जरूरत नहीं सो ये गलत कहमी कट देने चौबीस घंटे मैं गल तड़की मैं गाला कटन लगे मैं माड़ा की करता यार तड़की मैनू गां कगंत मान अच्छा जो नेता पी टी सी से उद कहते कमाल भगवंत मान कॉमेडी दिशान कहते ना ना बंदा ही नहीं बदलो बंदा नहीं बदला ਮੈਂ ਕਰ ਕੀ ਦਿੱਤਾ ਨੁਕਸਾਨ ਕਰਤਾ 1 ਰੁਪਈਆ ਦਾ ਗਿਣਾ ਦਿਓ 3 ਸਾਲ ਹੋ ਗਏ ਯਾਰ 1 ਰੁਪਈਆ ਦਾ ਨੁਕਸਾਨ ਗਿਣਾ ਦਿਓ ਮੈਨੂੰ ਪੰਜਾਬ ਦਾ ਕਰਤਾ ਹੋਵੇ ਮੈਂ ਸਾਨੂੰ ਜੋ ਗਨੇ ਮੌਕਾ ਕਿਉਂ ਠੇਕਾ ਲਿਆ ਤੁਸੀਂ ਜੇ ਸਾਨੂੰ ਦਿੱਤਾ ਸਾਨੂੰ ਬਹਿਣਾ ਨਹੀਂ ਆਉਂਦਾ ਸਾਨੂੰ ਮੁੱਖ ਮੰਤਰੀ ਨਹੀਂ ਬਣਨਾ ਆਉਂਦਾ ਸਾਨੂੰ ਮੰਤਰੀ ਨਹੀਂ ਬਣਨਾ ਆਉਂਦਾ ਆ ਬੇਟਾ ਬੰਦਾ ਬਰਬਾਦ ਕਰਕੇ ਰੱਖਦਾ ਖਾਨਦਾਨ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ ਜਲਦੇਵ ਸਿੰਘ ਖੁੱਡੀਆਂ जो तो एमपी बने से छोटे छोटे हों टीवी तो देखते लाश मरी से कई दिनों बाद दरिया चो खत्म करके रखता परिवार अच्छी क्या वेलकम तु बंदे ने उन दो हजार बई च प्रकाश सिंह बादली हराया देखो तो मैं भी फिर खेतीबाड़ी महकमा दिता मैं उन्होंने घर के मूर दूटर मार लेंगे कर ਬਿਆਜ ਨਾ ਕਰ ਲੋ ਕੀ ਕਰਦਾ ਹੱਤਿਆਰ ਬਖਤ ਹੁੰਦਾ ਯਾਰ ਟਾਈਮ ਹੈ ਤੁਸੀਂ ਰੱਬ ਬਣ ਜਾਨੇ ਹੋ ਅੱਜ ਤੁਹਾਨੂੰ ਚਾਰ ਸਲੂਟ ਪੈਂਦੇ ਆ ਤੁਸੀਂ ਰੱਬ ਬਣ ਕੇ ਇਹ ਗਲਤ ਫਹਮੀ ਕੱਢਣੀ ਚਾਹੀਦੀ ਹੈ ਹਰ ਇੱਕ ਨੂੰ ਵਕਤ ਬਹੁਤ ਵੱਡੀ ਚੀਜ਼ ਹੈ ਜੀ ਵਕਤ ਇਹ ਪਖਾਰੀਆਂ ਤੋਂ ਪਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਵਕਤ ਰਾਜਿਆਂ ਨੂੰ ਪੀਖ ਮੰਗਣ ਲਾਂਦਾ ਹੈ ਵਕਤ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਘਰੀਏ ਕਰਤਾਰੋਂ ਡਰੀਏ ਬਸ ਪ੍ਰਮਾਤਮਾ ਤੋਂ ਡਰ ਕੇ ਰਹੀਏ ਸੋ ਇਹਨਾਂ ਦੀਆਂ ਜਿਹੜੀਆਂ ਇਹ ਇਦੋਂ ਇਦੋਂ ਪਹਿਲਾਂ ਇਹੋ ਜਿਹਾ ਫੰਕਸ਼ਨ ਹੋਇਆ ਪਹਿਲਾਂ ਇੱਥੇ ਕਦੇ ਪੰਜਾਬ 'ਚ ਕਦੇ ਹੋਇਆ ਫੰਕਸ਼ਨ ਇਹੋ ਜਿਹਾ ਵੀ ਜਿੱਤੇ ਅਸੀਂ ਭੈਣਾ ਨੂੰ ਇਹ ਕਹੀਏ ਕਿ ਆਹ ਲਓ ਜੀ ਤੁਸੀਂ ਏਨੇ ਕਰੋੜ ਦੀ ਗੱਲ ਕਰ ਲਈ ਜੀ ਤੁਸੀਂ ਇਹਨੇ ਆਹ ਤੁਹਾਡਾ ਆਸਮਾ ਇਹੋ ਜਿਹਾ ਤਾਂ ਫੰਕਸ਼ਨ ਹੀ ਹੋਣਾ ਓਟ ਕੇ ਜੀ ਨਿਯੁਕਤੀ ਪੱਤਰ ਸਮ ਇਹ ਕਹਾ ਕਦੋਂ ਨਿਯੁਕਤੀ ਕਿਹਦੀ ਨਿਯੁਕਤੀ ਜਿਹੜਾ ਇਹਨਾਂ ਦਾ ਹੈਗਾ ਪੈਸੇ ਦੇ ਕੇ ਛਾੜ ਕੇ ਜਾਓ ਤਨਯੁਗਤੀ ਹੋ ਨਹੀਂ ਨਿਯੁਗਤੀ ਨਹੀਂ 50000 ਨੌਕਰੀ ਦੇ ਕਿਹਾ ਖੜਾ ਤੁਹਾਡੇ ਸਾਹਮਣੇ 1 ਰੁਪਈਆ ਵੀ 1 ਰੁਪਈਆ ਵੀ ਕੋਈ ਜਿਵੇਂ ਆਪਣੇ ਪੰਜਾਬੀ ਚ ਕਹਿੰਦੇ ਨੇ ਗਲੀ ਵਾਲਾ ਪੈਸਾ ਵੀ ਗਿਣਾ ਦੇਣਾ ਕੋਈ ਸਮਝ ਲਓ ਮੈਂ ਸਰਬਾਤ ਕਾਲੀ ਰੁਪਈਆ ਨਹੀਂ ਕਹਦਾ ਸਰਬਾਤ ਕਾਲੀ ਔਰ ਇਹ ਦੂ ਵੱਡ ਕੀ ਕਰੀਏ ਯਾਰ ਇਹ ਤਾਂ ਚਾਹੁੰਦੇ ਪੰਜਾਬ ਤਰੱਕੀ ਕਰੇ ਸਾਡੀ ਅੱਖਾਂ ਸਾਹਮਣੇ ਪੰਜਾਬ ਖਤਮ ਹੋ ਜਾਂਦਾ ਸੀ ਅਸੀਂ ਆ ਕੇ ਸਾਨੂੰ ਲੋਕਾਂ ਨੇ ਬਿਠਾਤਾ ਹੁਣ ਰੋਈ ਜਾਂਦੇ ਨੇ ਹੁਣ ਕਹਿੰਦੇ ਸਾਨੂੰ ਬੇਰ ਦੁਬਾਰੇ ਲਿਓ ਜੀ ਸਾਡੇ ਸਾਰੀਆਂ ਗਲਤੀਆਂ ਮਾਫ ਕਰੋ ਜੀ ਸਾਥੋ ਆ ਉਹਦੇ ਤਾਂ ਕਰਕੇ ਹਾਂ ਐਂ ਕੀਤਾ ਹਾਂ ਐਂ ਵੀ ਤੂੰ ਕੀਤਾ ਐਂ ਕੀਤਾ ਬਾਅਦ ਕਹਿੰਦਾ ਮਾ ਕਹਦਾ ਫਿਰ ਕੀਤਾ ਤਾਂ ਕੁਝ ਨਹੀਂ ਮਾ ਕਹੇ ਤਾਂ ਜਦੋਂ ਉੱਥੇ ਜੂੜ ਬੋਲੇ ਇਹਦਾ ਮਤਲਬ ਯਾਰ ਤੂੰ ਨਾ ਕਹਿੰਦਾ ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ ਜੇ ਨਾ ਕਹਿੰਦੇ ਉਹਨਾਂ ਸਾਰੇ ਸਬੂਤ ਦੇਣੇ ਸੀ ਵੀ ਆਹ ਆ ਫਿਰ ਉਹਦੇ ਤਾਂ ਹਾਂ ਹਾਂ ਕਰੀਗੇ ਬਾਅਦ ਮੁਕਰ ਐ ਲੋਕਾਂ ਨੂੰ ਕੰਮ ਨਹੀਂ ਸਮਝਦੇ ਯਾਰ ਤੁਸੀਂ ਸਾਡੇ ਰੱਬ ਨੂੰ ਭੇਜ ਜਾਓਗੇ ਤੁਸੀਂ ਯਾਰ ਐ ਤਾਂ ਨਾ ਕਰੋ ਯਾਰ ਤੁਸੀਂ ਕੋਈ ਜਮਾਂਦਰੂ ਰਾਜੇ ਹੋ ਲੋਕਤੰਤਰ ਹੈ ਜਿੰਨੂੰ ਮਰਜ਼ੀ ਚਤਾ ਲਿਓ ਭਾਈ ਜੀ ਮੈਂ ਸੰਗਰੂਰ ਤੋਂ 14 ਚ ਖੜਾ ਹੋਇਆ ਮੈਨੂੰ ਮਜ਼ਾਕ ਕਰਦੇ ਸੀ ਸੁਦੇਵ ਸਿੰਘ ਢੀਂਸਾ ਕਹਿੰਦਾ ਕਹਿੰਦਾ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ ਐ ਹੱਥ ਬੰਨ ਕੇ ਪੋਸਟਰ ਲੱਗੇ ਪਿਆ ਸੀ ਕਹਿੰਦਾ ਇੱਕ ਮਨ ਨੂੰ ਬਹੁਤ ਹਾਸਾ ਆਇਆ ਕਹਿੰਦਾ ਉਹਦੀ ਫੋਟੋ ਦੇਖ ਕੇ ਲੈ ਇਹ ਵੀ ਵੋਟਾਂ 'ਚ ਖੜੇ ਹੋ ਗਏ ਕਹਿੰਦਾ ਮੈਂ ਕੋਈ ਨਹੀਂ 300 100 ਵੋਟਾਂ ਪੈਣ ਵਾਲੇ ਦਿਨ ਤੱਕ ਹੱਸ ਲੋ ਮੇਰੀ ਫੋਟੋ ਦੇਖ ਕੇ ਰਿਜ਼ਲਟ ਤੋਂ ਬਾਅਦ ساری ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਅਜਰ ਹੁੰਦੇ ਨੇ ਹੁਣ ਮੇਰਾ ਨਾਮ ਲੈ ਕੇ ਦਿਖਾਓ ਕਿਸੇ ਕੋਲ ਉਹ ਵੀ ਮਾਰਦੇ ਚੀਕ ਨਾ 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 ਉਹਦੀ ਗੱਲ ਨਹੀਂ ਕਰਨੀ ਕਿਉਂ ਕਿਉਂਕਿ ਸੱਚ ਬੋਲਦਾ ਮੈਂ ਮੈਂ ਕੁਝ ਲੁਕਾਉਂਦਾ ਨਹੀਂ ਤੇ ਇਹਨਾਂ ਦੇ ਪਰਦੇ ਮੈਂ ਛੱਡਦਾ ਨਹੀਂ ਮੈਨੂੰ ਬੜਾ ਪੰਗਾ ਪੈ ਗਿਆ ਯਾਰ ਇਹ ਕਿੱਥੋਂ ਆ ਗਿਆ ਇਹ ਮੈਂ ਕਿਹਾ ਮੈਂ ਤਾਂ ਮੈਂ ਤਾਂ ਇਹੀ ਆ ਗਿਆ ਜੀ ਮੈਂ ਕੀ ਕਰਾਂ ਮੈਂ ਤਾਂ ਦੇਸੀ ਆ ਸੋ ਅੱਜ ਵੀ ਤੁਹਾਡੇ ਸਾਹਮਣੇ ਆਇਆ ਜੀ ਆ ਮੈਂ ਪਹਿਲਾਂ ਵੀ ਆਇਆ ਸੀ ਫਿਊਚਰ 'ਚ ਵੀ ਆਜੂ ਰਹੂੰਗਾ ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਕਿ ਉਹ ਕੀ ਕਹਿੰਦੇ ਨੇ ਜਿੰਨਾ ਚਿਰ ਤੁਸੀਂ ਨਾਲ ਹੋ ਬਸ ਕਿਉਂਕਿ ਲੋਕਾਚੀ ਪਰਮਾਤਮਾ ਬਸਦਾ ਬਹੁਤ ਤੁਸੀਂ ਵਧੀਆ ਕੰਮ ਕਰ ਰਹੇ ਹੋ ਚਾਰ ਜ਼ਿਲ੍ਹਿਆਂ ਦਾ ਅੱਜ ਲਗਭਗ ਕਿੰਨੇ ਹਜ਼ਾਰ ਲੇਡੀਜ਼ 25000 ਚਾਰ ਜ਼ਿਲ੍ਹਿਆਂ ਚਾਰਜ ਲੈਂਦੀਆਂ 25000 ਲੇਡੀਜ਼ ਨੂੰ ਕੰਮ ਮਿਲ ਗਿਆ ਹੋਰ ਵੀ ਸਾਰੇ ਪੰਜਾਬ ਚ ਕਰਾਂਗੇ ਕੰਮ ਮੈਂ ਕੋਈ ਕਿਸੇ ਪ੍ਰਾਈਵੇਟ ਕੰਪਨੀ ਦੀ ਐਡਵਰਟਾਈਜ਼ਮੈਂਟ ਕਰਨ ਨਹੀਂ ਆਇਆ ਜੇ ਪ੍ਰਾਈਵੇਟ ਕੰਪਨੀ ਸਾਡੀਆਂ ਮਾਮਾ ਪੈਣਾ ਨੂੰ ਸਾੜੀ ਤੀਆਂ ਪੁੱਤਾਂ ਨੂੰ ਕੰਮ ਦਿੰਦੇ ਤਾਂ ਮੈਂ ਮੈਂ ਆਉਂਗਾ ਮੈਂ ਆਉਂਗਾ ਮੈਂ ਆਪ ਉਗਟਨ ਕਰੂੰਗਾ ਸਾਨੂੰ ਕੰਮ ਦਿਓ ਜੀ ਸਾਡਾ ਰੋਜ਼ਗਾਰ ਦਾ ਪ੍ਰਬੰਧ ਕਰੋ ਸਾਨੂੰ ਕੰਮ ਹਗਲਾ ਮਤ ਨੂੰ ਕਹਿਣੀ ਸੀ ਔਰ ਇੰਨੇ ਪਿਆਰ ਨਾਲ ਔਰ ਇੰਨੇ ਸਿੱਦਕਤ ਨਾਲ ਮੈਨੂੰ ਸੋਣਿਆ ਸਾਹਿਦਾਂ ਦੇ ਵਾਰਸਾਂ ਗੁਰੂ ਸਾਹਿਬ ਜਿਨ੍ਹਾਂ ਨੇ ਦਾਦਿਆਂ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੌਮ ਤੋਂ ਬਾਹਰ ਤੇ ਅਸੀਂ ਤਾਂ ਉਹਨਾਂ ਦੇ ਵਾਰਿਸ ਹਾਂ ਸੋ ਸਾਨੂੰ ਤਾਂ ਕੋਈ ਨਾ ਸਿਖਾਵੇ ਘਟੂ ਘਟ ਕਿ ਦੇਸ਼ ਭਗਤੀ ਕੀ ਹੁੰਦੀ ਹੈ ਜਾਂ ਪੰਜਾਬ ਕਿਹਨੂੰ ਕਹਿੰਦੇ ਅਸੀਂ ਤਾਂ ਹੱਥੀ ਬਣਾਇਆ ਸਾਰਾ 47 ਵੇਲੇ 10 ਲੱਖ ਬੰਦਾ ਸਾਡੇ ਹੀ ਮਰਿਆ ਸਾਡੇ ਨਾਨੇ ਨਾਨੀਆਂ ਸਾਡੀ ਭੂਆ ਫੁੱਫੜ ਸੀ ਉਹ ਸਾਡੀ ਅਸੀਂ ਅਸੀਂ ਉਹ ਚੱਲਿਆ ਜਿਹੜਾ ਚੱਲਿਆ ਅੱਜ ਵੀ ਅਸੀਂ ਚੱਲਦੇ ਹਾਂ ਜਦੋਂ ਆਉਂਦੇ ਆ ਪਹਿਲਾਂ ਗੋਲੀ ਸਾਡੇ ਸਾਡਾ ਸੀਨਾ ਹੁੰਦਾ ਮੂਰੇ ਫੇਸਾਂ ਨੂੰ ਗਾਣਾ ਗੱਡੀ ਜਾਂਦੇ ਬਾਅਦ ਤੁਸੀਂ ਆਏ ਨਹੀਂ ਹੈਗੇ ਤੁਸੀਂ ਉਹਨੇ ਹੋਰ ਕੀ ਕਰੀਏ ਯਾਰ ਰੋਟੀ ਅਸੀਂ ਖਾਉਣੇ ਆ ਤੁਹਾਨੂੰ ਧਰਤੀ ਖਰਾਬ ਕਰ ਲਈ ਅਸੀਂ ਆਪਣੀ ਪਾਣੀ ਸਾਡਾ 450 ਫੁੱਟ ਤੇ 450 ਫੁੱਟ ਤੇ ਚਲਾ ਗਿਆ ਹੋਰ ਕਰੀਏ ਕੀ ਅਸੀਂ ਹੁਣ ਸਾਨੂੰ ਨਾਰੇ ਲਾਉਣੇ ਪੈ ਰਹੇ ਮੁਰਦਾਬਾਦ ਦੇ ਸਾਨੂੰ ਆਪਣੇ ਫਸਲਾਂ ਦੇ ਭਾਅ ਮੰਗਣੇ ਪੈ ਰਹੇ ਦੇ ਦਿਓ ਸਾਨੂੰ ਭਾਅ ਜਿਤ ਜੋ ਮਰਜੀ ਪੈਦਾ ਕਰਾ ਲਓ ਜਿਹੜਾ ਤੁਸੀਂ ਕਲੰਬੀਆ ਤੋਂ ਮਸੂਰ ਤੇ ਮਹਾ ਦੀ ਦਾਲ 2 ਬਿਲੀਅਨ ਡਾਲਰ 2 ਬਿਲੀਅਨ ਡਾਲਰ ਦੀ ਦਾੜ ਭਾਰਤ ਕੋਲੰਬੀਆ ਤੋਂ ਮਗਵਾਉਂਦਾ ਮੈਂ ਕਿ ਸਾਨੂੰ ਦੇਉ ਮੌਕਾ ਜੀ ਅਸੀਂ ਅਸੀਂ ਪੈਦਾ ਕਰਕੇ ਦਿੰਨੇ ਤੁਹਾਨੂੰ ਮਸੂਰ ਤੇ ਮਹਾਂਦਾਲ ਸਾਨੂੰ ਐਮਐਸਪੀ ਦੋ ਅਜੀ ਅਜੀ ਤੋਂ ਉੱਧਰ ਨੂੰ ਕਰ ਨਾ ਜਾਣ ਲਾ ਦੀਏ ਵੀ ਉਹ ਆਪਣੇ ਤੋਂ ਦੂਜੇ ਦੇਸ਼ ਮਗਾਇਆ ਕਰਨਗੇ ਤੁਸੀਂ ਦੱਸੋ ਮੈਂ ਕਿਉਂ ਖਰਚੀਏ ਨੇ ਪੈਸੇ ਸਾਨੂੰ ਦੋ ਧਰਤੀ ਸਾਡੀ ਹੈ ਜੀ ਉਪਜਾਓ ਜੋ ਮਰਜੀ ਵੀ ਦਿਓ ਉਹ ਕੋ ਪੈਂਦਾ ਸੋ ਮੈਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਅੱਜ ਦਾ ਫੰਕਸ਼ਨ ਲਈ ਮੇਰਾ ਇੱਕ ਅਜੀਬ ਮੇਰਾ ਵੀ 3 ਸਾਲ ਹੋ ਗਏ ਮੈਨੂੰ ਮੁੱਖ ਮੰਤਰੀ ਬਣ ਲਗਭਗ 16 ਮਾਰਚ ਨੂੰ 3 ਸਾਲ ਹੋ ਜਾਣਗੇ ਇਸ ਤਰ੍ਹਾਂ ਦਾ ਫੰਕਸ਼ਨ ਨੂੰ ਮੈਂ ਨਹੀਂ ਦੇਖਿਆ ਜਿਹਦੇ ਵਿੱਚ ਮਾਵਾ ਪੈਣਾ ਆਪਣੀ ਸਫਲਤਾ ਦੀ ਕਹਾਣੀ ਆਪ ਦੱਸਣੀ ਕਿਸੇ ਨੂੰ ਲਿਖ ਕੇ ਨਹੀਂ ਦੱਸ ਤਾ ਪੈਣਾ ਲਿਖ ਕੇ ਤਾਂ ਨਹੀਂ ਦੱਸ ਤਾ ਕੁਝ ਲਿਖ ਕੇ ਤਾਂ ਨਹੀਂ ਦੱਸ ਬਿਨਾਂ ਬੋਲੇ ਦਿਲੋਂ ਬੋਲੇ ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ ਕਿਵੇਂ ਜਾਂਦੇ ਰੈਲੀਆਂ 'ਚ ਮੋਦੀ ਮੋਦੀ ਪਾਹੀ ਮਿਲਦੇ ਆ ਉਹ ਵੀ ਦੰਦੇ ਨਹੀਂ ਬਾਅਦ 'ਚ ਜਾਂੜੀ ਮੁੱਕਰ ਜਾਂਦੇ ਬਾਅਦ 'ਚ ਸਾਨੂੰ ਨਹੀਂ ਮੰਗਾਉਣੇ ਪੈਂਦੇ ਸਾਡਾ ਆਪ ਹੀ ਆਉਂਦੇ ਆ ਸਾਡਾ ਆਰਗੇਨਿਕ ਹੈ ਸੋ ਜਿੰਨਾ ਤੁਹਾਡਾ ਪਿਆਰ ਮਿਲਿਆ ਬੇਬੇ ਨੂੰ ਵੀ ਦੱਸੂਗਾ ਬੇਬੇ ਸੁਣਦੀ ਹੋਣੀ ਮੈਨੂੰ ਲੱਗਦਾ ਟੀਵੀ ਤੇ ਚਲੀ ਜਾਂਦਾ ਹੋਣਾ ਪੱਕਾ ਬੇਬੇ ਫੋਨ ਕਰੂਗੀ ਭਈ ਅੱਜ ਮੌਕੇ ਸੀ ਮੈਂ ਕਿਹਾ ਪਈ ਮੈਂ ਸੁਣ ਲਿਆ ਚਲੋ ਸ਼ੁਕਰਾਂ ਮਾਵਾ ਟੰਡੀਆਂ ਸ਼ਾਮਾ ਸ਼ਾਮਾ ਕੌਣ ਕਰੇ ਮਾਵਾ ਜਿਉਂਦਿਆਂ ਬਸਦਿਆਂ ਰਹਿਣ ਜਾਂਦਾ ਤੁਰਿਆ ਜਾਂਦਾ ਜਿਸ ਕਰ ਮਾ ਨਾ ਹੋਵੇ ਰੱਬ ਫੇਰ ਕੇ ਮੂੰਹ ਲੱਗ ਜਾਂਦਾ ਮਤਲਬ ਉਸ ਘਰ ਚ ਭਲੇ ਰੱਬ ਵੀ ਨਹੀਂ ਮੂੰਹ ਕਰਦਾ ਜਿਹੜੇ ਘਰੇ ਮਾ ਨਾ ਹੋਵੇ ਮਾ ਰੱਬ ਦਾ ਰੂਪ ਹੈ ਜਿਉਂਦਿਆਂ ਬਸਦਿਆਂ ਰੋਪਣਾ ਜਿਉਂਦਿਆਂ ਗਲਤੀਆਂ ਰੋ ਮਾਵਾ ਦਾ ਅਸ਼ੀਰਵਾਦ ਚਾਹੀਦਾ ਹੈ जिन्हें तुम आए अफसर साहबान जिने भी कंपनी के डायरैक्टर साहबान जिन्हें मंत्री साहबान जिन्हें भी साढ़े महकमे के अफसर साहबान बहुत बहुत बधाइया बदा, भी मुबारक भी और जो तो मर्जी बुला लो हाजिर होव बहुत बहुत धन्यवाद बोले सोनिहाल वाह खालसा वागुरु जी